ਤੀਜਾ ਅੰਤਰਰਾਸ਼ਟਰੀ ਪੰਜਾਬੀ ਬੋਲੀ ਉੱਲਪਿਆਡ 2025 ਦੇ ਨਤੀਜੇ ਅਨਾਊਂਸ ਕਰ ਦਿੱਤੇ ਗਏ। ਪੰਜਾਬ ਸਿੱਖਿਆ ਬੋਰਡ ਦੇ ਚੇਅਰਮੈਨ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ ਜਾਣਕਾਰੀ।
ਸਭ ਤੋਂ ਪਹਿਲਾਂ ਤਾਂ ਜੀ ਲੋਹੜੀ ਤੇ ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਾਡਾ ਇਹ 2026 ਸਾਲ ਪੰਜਾਬ ਲਈ ਤਰੱਕੀਆਂ ਤੇ ਖੁਸ਼ਹਾਲੀ ਲੈ ਕੇ ਆਵੇ, ਇਹੀ ਸਾਡੀ ਪ੍ਰਾਰਥਨਾ ਹੈ ਤੇ ਆਸ ਹੈ। ਤੇ ਇਸੇ ਸਾਡੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਦਰਾਂ ਕੀਮਤਾਂ ਦੀ ਲੜੀ ਵਿੱਚ ਜਿਹੜਾ ਅਸੀਂ ਪੰਜਾਬੀ ਮਾਂ ਬੋਲੀ ਨੂੰ ਉਤਸ਼ਾਹਿਤ ਕਰਨ ਲਈ ਸਟੂਡੈਂਟਸ ਦੇ ਵਿੱਚ, ਵਿਦਿਆਰਥੀਆਂ ਵਿੱਚ ਕਦਮ ਚੁੱਕੇ ਗਏ, ਉਹਦਾ ਅੱਜ ਨਤੀਜਾ ਤੀਜੇ ਇੰਟਰਨੈਸ਼ਨਲ ਪੰਜਾਬੀ ਉੱਲਪਿਆਡ 2025 ਦਾ ਅਸੀਂ ਡਿਕਲੇਅਰ ਕਰਨ ਲੱਗੇ ਹਾਂ। ਇਹਦੇ ਵਿੱਚ ਪੰਜਾਬ ਸਟੇਟ ਵਿੱਚੋਂ ਪ੍ਰਾਇਮਰੀ ਕਲਾਸਾਂ ਦੀ ਕੈਟੇਗਰੀ ਵਿੱਚ ਰਨੀਤ ਮਹਿਲ ਅੰਮ੍ਰਿਤਸਰ ਦੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਅਵਨੀਤ ਕੌਰ ਮੋਗਾ ਤੋਂ, ਉਹਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਤੇ ਤੀਜੇ ਸਥਾਨ ਲਈ ਅਸੀਂ ਅੱਠ ਵਿਦਿਆਰਥੀਆਂ ਨੂੰ ਇਕੱਠਾ ਚੂਜ਼ ਕਰਨ ਦਾ ਫੈਸਲਾ ਜਦੋਂ ਓਲੰਪੀਆਡ ਸ਼ੁਰੂ ਕੀਤਾ ਸੀ ਉਦੋਂ ਕੀਤਾ ਸੀ। ਤੇ ਤੀਜੇ ਸਥਾਨ ਲਈ ਜੁਆਇੰਟਲੀ ਸੰਗਮਪ੍ਰੀਤ ਕੌਰ ਫਰੀਦਕੋਟ ਤੋਂ, ਬ੍ਰਿਧੀ ਡਾਬਰਾ ਐਸਏਐਸ ਨਗਰ ਮੋਹਾਲੀ ਤੋਂ, ਰਿਤਿਕਾ ਸ਼ਰਮਾ ਲੁਧਿਆਣਾ ਤੋਂ, ਅਸ਼ਨੀਰ ਕੌਰ ਕਪੂਰਥਲਾ ਤੋਂ, ਹਰਹੁਨਦੀਪ ਸਿੰਘ ਸੰਗਰੂਰ ਤੋਂ, ਕੁੰਸ਼ ਕੁਮਾਰ ਪਟਿਆਲਾ ਤੋਂ, ਅਗਮਜੋਤ ਮੋਗਾ ਤੋਂ ਤੇ ਕਰਨਪ੍ਰੀਤ ਕੌਰ ਸੰਗਰੂਰ ਤੋਂ, ਕਲਾਸ 3 ਤੋਂ 5 ਦੀ ਕੈਟਾਗਰੀ ਵਿੱਚ। ਫਿਰ ਮਿਡਲ ਕਲਾਸਾਂ, ਕਲਾਸ 6 ਤੋਂ 8ਵੀਂ ਦੇ ਕੈਟਾਗਰੀ ਵਿੱਚ ਕਰਨਜੀਤ ਕੌਰ ਪਟਿਆਲਾ ਤੋਂ ਪਹਿਲਾ ਦਰਜਾ ਪ੍ਰਾਪਤ ਕੀਤਾ। ਜਸਮੀਨ ਰੂਪਰਾ ਫਰੀਦਕੋਟ ਤੋਂ, ਉਹਨੇ ਦੂਜਾ ਸਥਾਨ ਪ੍ਰਾਪਤ ਕੀਤਾ। ਤੇ ਤੀਜੇ ਸਥਾਨ ਲਈ ਜੁਆਇੰਟਲੀ ਅਨੀਸ਼ਾ ਕੁਮਾਰੀ ਰੂਪਨਗਰ, ਨੂਰਪ੍ਰੀਤ ਕੌਰ ਕਪੂਰਥਲਾ, ਆਇਸ਼ਾ ਜਲੰਧਰ, ਸੋਨਾਕਸ਼ੀ ਲੁਧਿਆਣਾ ਤੋਂ, ਸਮਿਆਰਾ ਅਹੂਜਾ ਲੁਧਿਆਣਾ ਤੋਂ, ਕਮਲਪ੍ਰੀਤ ਕੌਰ ਮਾਨਸਾ ਤੋਂ, ਸੈਮ ਫਾਜ਼ਿਲਕਾ ਤੋਂ ਤੇ ਸੁਖਪ੍ਰੀਤ ਕੌਰ ਸ਼੍ਰੀ ਮੁਕਤਸਰ ਸਾਹਿਬ ਤੋਂ। ਕਲਾਸ 9ਵੀਂ ਤੇ 12ਵੀਂ ਤੱਕ ਦੀ ਕੈਟਾਗਰੀ ਵਿੱਚ ਇੰਦਰਜੀਤ ਸਿੰਘ ਮੋਗਾ ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਸਿਮਰਨਜੋਤ ਕੌਰ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਨਵਰੂਪ ਕੌਰ ਗੁਰਦਾਸਪੁਰ ਤੋਂ, ਸਹਿਲਪ੍ਰੀਤ ਸਿੰਘ ਮੋਗਾ ਤੋਂ, ਸੁਖਮਨ ਕੌਰ ਰੋਮਾਣਾ ਮੋਗਾ ਤੋਂ, ਅੰਮ੍ਰਿਤਾ ਫਤਿਹਗੜ੍ਹ ਸਾਹਿਬ ਤੋਂ, ਜਯੰਤ ਮਹਾਜਨ ਗੁਰਦਾਸਪੁਰ ਤੋਂ, ਜਸਲੀਨ ਗਿੱਲ ਪਟਿਆਲਾ ਤੋਂ ਤੇ ਜੈਸਮੀਨ ਕੌਰ ਮੋਗਾ ਤੋਂ, ਇਹਨਾਂ ਨੇ ਜੁਆਇੰਟਲੀ ਤੀਜਾ ਸਥਾਨ ਪ੍ਰਾਪਤ ਕੀਤਾ। ਇਹ ਸਾਰੇ ਪੰਜਾਬ ਕੈਟੇਗਰੀ ਦੇ ਵਿਦਿਆਰਥੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਤੇ ਦੂਜੀਆਂ ਸਟੇਟਾਂ ਦੇ ਵਿੱਚੋਂ ਜੋ ਪ੍ਰਤੀਯੋਗੀ ਆਏ ਸਨ, ਉਹਦੇ ਵਿੱਚੋਂ ਪ੍ਰਾਇਮਰੀ ਥਰਡ ਤੇ ਫਿਫਥ ਕਲਾਸ ਦੇ ਵਿੱਚੋਂ ਪ੍ਰਨੀਤ ਕੌਰ ਅਹੂਜਾ ਦਿੱਲੀ ਦੀ ਵਿਦਿਆਰਥਣ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਕਸ਼ਨੂਰ ਕੌਰ ਰਾਜਸਥਾਨ ਤੋਂ, ਉਹਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਜਸਮੀਨ ਕੌਰ ਉੱਤਰ ਪ੍ਰਦੇਸ਼ ਤੋਂ, ਮਨਮੀਤ ਕੌਰ ਉੱਤਰ ਪ੍ਰਦੇਸ਼ ਤੋਂ, ਪੰਥਜੋਤ ਸਿੰਘ ਰਾਜਸਥਾਨ ਤੋਂ, ਹਰ ਸਰੂਪ ਸਿੰਘ ਚੰਡੀਗੜ੍ਹ ਤੋਂ, ਅਸ਼ਮੀਤ ਕੌਰ ਚੰਡੀਗੜ੍ਹ ਤੋਂ, ਵੈਸ਼ਨਵੀ ਸ਼ਰਮਾ ਹਿਮਾਚਲ ਪ੍ਰਦੇਸ਼ ਤੋਂ, ਜਸਲੀਨ ਕੌਰ ਉੱਤਰ ਪ੍ਰਦੇਸ਼ ਤੋਂ ਤੇ ਸਮਰੇਸ਼ਰ ਸਿੰਘ ਕੰਗ ਚੰਡੀਗੜ੍ਹ ਤੋਂ, ਇਹਨਾਂ ਨੇ ਤੀਜਾ ਸਥਾਨ ਜੁਆਇੰਟਲੀ ਪ੍ਰਾਪਤ ਕੀਤਾ। ਕਲਾਸ 6ਵੀਂ ਤੋਂ 8ਵੀਂ ਦੇ ਵਿੱਚ ਦੂਜੀਆਂ ਸਟੇਟਾਂ ਵਿੱਚੋਂ ਦਕਸ਼ਾ ਹਰਿਆਣਾ ਦੀ ਵਿਦਿਆਰਥਣ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਗੁਰਨੂਰ ਸਿੰਘ ਚੰਡੀਗੜ੍ਹ ਤੋਂ, ਉਹਨਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਔਰ ਤੀਜਾ ਸਥਾਨ ਜੁਆਇੰਟਲੀ ਨਵਨੀਤ ਉਨਿਆਲ ਚੰਡੀਗੜ੍ਹ ਤੋਂ, ਦਿਲਨੂਰ ਕੌਰ ਚੰਡੀਗੜ੍ਹ ਤੋਂ, ਜਪਨੂਰ ਕੌਰ ਚੰਡੀਗੜ੍ਹ ਤੋਂ, ਮਹਿਕ ਚੰਡੀਗੜ੍ਹ ਤੋਂ, ਹਰਸਿਮਰਤ ਕੌਰ ਚੰਡੀਗੜ੍ਹ ਤੋਂ, ਅਵਨਿੰਦਰ ਕੌਰ ਰਾਜਸਥਾਨ ਤੋਂ, ਜਸਕੀਰਤ ਸਿੰਘ ਖਾਲਸਾ ਜੰਮੂ ਐਂਡ ਕਸ਼ਮੀਰ ਤੋਂ, ਦਮਨਜੀਤ ਕੌਰ ਚੰਡੀਗੜ੍ਹ ਤੋਂ, ਇਹਨਾਂ ਨੇ ਜੁਆਇੰਟਲੀ ਤੀਜਾ ਸਥਾਨ ਪ੍ਰਾਪਤ ਕੀਤਾ। ਕਲਾਸ 9ਵੀਂ ਤੋਂ 12ਵੀਂ ਦੇ ਵਿਦਿਆਰਥੀਆਂ ਵਿੱਚੋਂ ਮਨਜੀਤ ਸਿੰਘ ਵਿਰਕ ਚੰਡੀਗੜ੍ਹ ਤੋਂ, ਉਹਨਾਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਵੰਸ਼ਦੀਪ ਸਿੰਘ ਹਰਿਆਣਾ ਤੋਂ, ਉਹਨਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਤੀਜੇ ਸਥਾਨ ਲਈ ਜੁਆਇੰਟਲੀ ਇਕਾਂਸ਼ ਸਿੰਘ ਚੰਡੀਗੜ੍ਹ, ਵੰਦਨਾ ਸ਼ਰਮਾ ਚੰਡੀਗੜ੍ਹ, ਹਰਸਿਮਰਨ ਕੌਰ ਚੰਡੀਗੜ੍ਹ, ਮੋਨਿਕਾ ਹਰਿਆਣਾ, ਮੁਹੰਮਦ ਸਮੀਰ ਚੰਡੀਗੜ੍ਹ, ਅਸ਼ਮੀਨ ਕੌਰ ਰਾਜਸਥਾਨ, ਪ੍ਰਤਿਭਾ ਹਰਿਆਣਾ ਤੋਂ ਤੇ ਅਗਮਜੋਤ ਕੌਰ ਚੰਡੀਗੜ੍ਹ ਤੋਂ, ਉਹਨਾਂ ਨੇ ਜੁਆਇੰਟਲੀ ਤੀਜਾ ਸਥਾਨ ਪ੍ਰਾਪਤ ਕੀਤਾ।